ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਜਤ ਖੁੱਲਰ, ਪ੍ਰਧਾਨ ਯੁਵਾ ਮੋਰਚਾ ਬੀਜੇਪੀ ਤੇ ਪ੍ਰਧਾਨ ਖੱਤਰੀ ਮਹਾਸਭਾ ਸਮਰਾਲਾ। ਅੱਜ ਸਾਰੇ ਸਮਰਾਲਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਇਹਦੇ ਨਾਲ ਹੀ ਇੱਕ ਮੈਸੇਜ ਦੇਣਾ ਚਾਹੁੰਦਾ ਆਪਣੀ ਪੂਰੀ ਬੀਜੇਪੀ ਟੀਮ ਵੱਲੋਂ ਔਰ ਮੋਦੀ ਸਾਹਿਬ ਵੱਲੋਂ, ਜਿਵੇਂ ਉਹਨਾਂ ਨੇ ਕਿਹਾ ਸਵਦੇਸ਼ੀ ਭਾਰਤ, ਆਪਾਂ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣਾ ਹੈ। ਇਹਦੇ ਨਾਲ ਹੀ ਜਿੰਨੀ ਸਵਦੇਸ਼ੀ ਮੇਡ ਇਨ ਇੰਡੀਆ ਦੀਆਂ ਚੀਜ਼ਾਂ ਨੇ, ਉਹਨਾਂ ਦੀ ਵੱਧ ਤੋਂ ਵੱਧ ਵਰਤੋਂ ਕਰੀਏ। ਜਿੰਨੇ ਚਾਈਨੀਜ਼ ਪ੍ਰੋਡਕਟ ਨੇ, ਉਹਨਾਂ ਦੀ ਨਿਖੇਧੀ ਕਰੀਏ, ਉਹਨਾਂ ਦਾ ਆਪਾਂ ਨਾ ਇਸਤੇਮਾਲ ਕਰੀਏ। ਜਿੰਨੀ ਸਵਦੇਸ਼ੀ ਭਾਰਤ ਦੀਆਂ ਚੀਜ਼ਾਂ ਨੇ, ਉਹਨਾਂ ਦਾ ਇਸਤੇਮਾਲ ਕਰੀਏ ਔਰ ਵੱਧ ਤੋਂ ਵੱਧ ਦੁਕਾਨਦਾਰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਦੁਕਾਨਾਂ ਸਜਾਈਆਂ ਨੇ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਥੋੜਾ ਆਨਲਾਈਨ ਮਾਰਕੀਟਿੰਗ ਦਾ ਸਾਥ ਘਟਾਈਏ। ਜਿੰਨੀਆਂ ਦੁਕਾਨਾਂ ਤੇ ਨੇ, ਉਹਨਾਂ ਤੋਂ ਵੱਧ ਵੱਧ ਤੋਂ ਖਰੀਦੀ ਕਰੋ। ਜਿਨ੍ਹਾਂ ਨੇ ਰੇਹੜੀਆਂ ਲਗਾਈਆਂ ਨੇ, ਉਹਨਾਂ ਤੋਂ ਵੱਧ ਤੋਂ ਵੱਧ ਖਰੀਦੀ ਕਰੋ। ਮੈਂ ਇਹੀ ਕਹਿਣਾ ਚਾਹੂੰਗਾ, ਬੱਚਿਆਂ ਨੂੰ ਪਟਾਕੇ ਤੋਂ ਸੇਫ ਰੱਖੋ ਵੀ ਔਰ ਵੱਧ ਤੋਂ ਵੱਧ ਜਿੰਨੀ ਗ੍ਰੀਨ ਦੀਵਾਲੀ ਮਨਾਈ ਜਾਵੇ। ਜਿੱਥੇ ਤੁਸੀਂ ਪਟਾਕੇ ਚਲਾਉਂਦੇ ਹੋ, ਉਹਦੇ ਨਾਲ ਬੂਟੇ ਵੀ ਜ਼ਰੂਰ ਲਗਾਏ ਜਾਣ, ਜੋ ਵੱਧਦਾ ਪੋਲੂਸ਼ਨ ਹੈ ਉਹ ਵੀ ਕੰਟਰੋਲ ਹੋ ਸਕੇ।